ਕੈਨੇਡਾ 'ਚ ਫੜਿਆ ਗਿਆ ਅੱਤਵਾਦੀ ਪੰਨੂ ਦਾ ਖਾਸਮ ਖਾਸ। ਭਾਰਤ ਦੀ ਮੀਟਿੰਗ ਤੋਂ ਬਾਅਦ ਹੋਈ ਵੱਡੀ ਕਾਰਵਾਈ। ਖਾਲਿਸਤਾਨੀਆਂ ਤੇ ਹੋ ਸਕਦਾ ਹੈ ਵੱਡਾ ਐਕਸ਼ਨ। Canada police ਨੇ ਅੱਤਵਾਦੀ ਸੰਗਠਨ ਐਸਐਫਜੇ ਦੇ ਮੁਖੀ gurpatwant pannu ਦੇ ਖਾਸ ਬੰਦੇ ਇੰਦਰਜੀਤ ਸਿੰਘ ਗੋਸਲ ਨੂੰ ਗ੍ਰਿਫਤਾਰ ਕਰ ਲਿਆ। ਇੰਦਰਜੀਤ ਸਿੰਘ ਗੋਸਲ ਨੂੰ ਓਟਾਵਾ 'ਚ ਬਿਨਾਂ ਲਾਇਸੈਂਸ ਹਥਿਆਰ ਰੱਖਣ ਦੇ ਇਲਜ਼ਾਮਾਂ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਇਸੇ ਇੰਦਰਜੀਤ ਗੋਸਲ ਨੂੰ ਭਾਰਤ ਵੱਲੋਂ ਖਾਲਿਸਤਾਨੀ ਗਤੀਵਿਧੀਆਂ ਤੇ ਕੈਨੇਡਾ 'ਚ ਹੋਏ ਮੰਦਰ ਹਮਲੇ ਲਈ ਜ਼ਿੰਮੇਵਾਰ ਦੱਸਿਆ ਗਿਆ ਸੀ ਤੇ ਇਸ ਨੂੰ ਵੀ ਅੱਤਵਾਦੀ ਐਲਾਨ ਦਿੱਤਾ ਗਿਆ। ਤੇ ਇਹ ਖਬਰ ਮੈਂ ਇਸ ਲਈ ਦੱਸ ਰਿਹਾ ਕਿਉਂਕਿ ਕੁਝ ਦਿਨ ਪਹਿਲਾਂ ਹੀ ਦੇਸ਼ ਦੇ ਐਨਐਸਏ ਅਜੀਤ ਡੋਭਾਲ ਦੀ ਮੁਲਾਕਾਤ ਕੈਨੇਡਾ ਦੀ ਨੈਸ਼ਨਲ ਸਿਕਿਉਰਿਟੀ ਅਤੇ ਇੰਟੈਲੀਜੈਂਸ ਐਡਵਾਈਜ਼ਰ ਨਥਾਲੀ ਜੀ ਡਰੋਇਨ ਨਾਲ ਹੋਈ, ਜਿਸ 'ਚ ਖਾਲਿਸਤਾਨ ਤੇ ਕੈਨੇਡਾ 'ਚ ਹੋਏ ਮੰਦਰ ਤੇ ਹਮਲੇ ਬਾਰੇ ਚਰਚਾ ਹੋਈ। ਇਸ ਮੀਟਿੰਗ ਬਾਅਦ ਹੀ ਖਾਲਿਸਤਾਨੀ ਅੱਤਵਾਦੀ ਪੰਨੂ ਦਾ ਖਾਸ ਬੰਦੇ ਦੀ ਗ੍ਰਿਫਤਾਰੀ ਹੋਈ ਹੈ ਤੇ ਇਹ ਕਈ ਤਰ੍ਹਾਂ ਦੇ ਸੰਕੇਤ ਵੀ ਦੇ ਰਹੀ ਹੈ, ਜਿਸ ਨਾਲ ਭਾਰਤ ਦੀ ਪੈਠ ਮਜ਼ਬੂਤੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਤੇ ਇੰਟਰਨੈਸ਼ਨਲ ਕ੍ਰਾਈਮ ਤੇ ਐਕਸ਼ਨ ਦੀ ਤਿਆਰੀ ਵੱਧ ਸਕਦੀ ਹੈ। ਤੇ ਆਓ ਤੁਹਾਨੂੰ ਦੱਸਦੇ ਹਾਂ ਇੰਦਰਜੀਤ ਗੋਸਲ ਆਖਿਰਕਾਰ ਹੈ ਕੌਣ। ਇੰਦਰਜੀਤ ਗੋਸਲ ਖਾਲਿਸਤਾਨੀ ਅੱਤਵਾਦੀ ਪੰਨੂ ਦਾ ਰਾਈਟ ਹੈਂਡ ਮੰਨਿਆ ਜਾਂਦਾ ਹੈ, ਜੋ ਅੱਤਵਾਦੀ ਪੰਨੂ ਨਾਲ ਬਤੌਰ ਪੀਐਸਓ ਯਾਨੀ ਕਿ ਪਰਸਨਲ ਸਿਕਿਉਰਿਟੀ ਆਫੀਸਰ ਕੰਮ ਕਰ ਚੁੱਕਾ ਹੈ ਤੇ ਉਸ ਦਾ ਬੇਹੱਦ ਹੀ ਕਰੀਬੀ ਮੰਨਿਆ ਜਾਂਦਾ ਹੈ, ਜਿਸ ਦੇ ਕੋਲ ਕਈ ਪੰਨੂ ਦੇ ਰਾਜ਼ ਛੁਪੇ ਹੋ ਸਕਦੇ ਨੇ। ਇੰਦਰਜੀਤ ਗੋਸਲ ਨੂੰ ਇੱਕ ਸਾਲ 'ਚ canada police ਨੇ ਦੂਜੀ ਵਾਰ ਗ੍ਰਿਫਤਾਰ ਕੀਤਾ ਹੈ। ਸਾਲ ਦੋ ਹਜ਼ਾਰ ਚੌਵੀ 'ਚ ਕੈਨੇਡਾ ਦੇ ਹਿੰਦੂ ਮੰਦਰ ਤੇ ਹੋਏ ਹਮਲੇ ਦੇ ਕੇਸ 'ਚ ਵੀ ਇੰਦਰਜੀਤ ਗੋਸਲ ਨੂੰ ਹਿਰਾਸਤ 'ਚ ਲਿਆ ਗਿਆ ਸੀ ਤੇ ਇਸੇ ਕੇਸ 'ਚ ਗੋਸਲ ਤੇ ਹਿੰਦੂ ਸ਼ਰਧਾਲੂਆਂ ਤੇ ਹਥਿਆਰਾਂ ਨਾਲ ਹਮਲਾ ਕਰਨ ਦੇ ਇਲਜ਼ਾਮ ਵੀ ਲੱਗੇ ਸਨ। ਤੇ ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਤੇਈ 'ਚ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਇੰਦਰਜੀਤ ਗੋਸਲ ਖਾਲਿਸਤਾਨੀ ਅੰਦੋਲਨਾਂ 'ਚ ਉੱਭਰ ਕੇ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਇੰਦਰਜੀਤ ਗੋਸਲ ਦਾ ਨਾਮ ਲਗਾਤਾਰ ਚਰਚਾ 'ਚ ਰਹਿਣ ਲੱਗ ਗਿਆ। ਤੇ ਹੁਣ ਗੋਸਲ ਨੂੰ canada police ਨੇ ਉਸਦੇ ਦੋ ਸਾਥੀਆਂ ਸਮੇਤ ਬਰੈਂਪਟਨ ਤੋਂ ਓਟਾਵਾ ਜਾਂਦੇ ਵੇਲੇ ਬਿਨਾਂ ਲਾਇਸੈਂਸ ਤੋਂ ਹਥਿਆਰ ਰੱਖਣ ਦੇ ਕੇਸ 'ਚ ਗ੍ਰਿਫਤਾਰ ਕਰ ਲਿਆ ਤੇ ਕਥਿਤ ਤੌਰ ਤੇ ਭਾਰਤੀ ਏਜੰਸੀਆਂ ਨੇ ਓਟਾਵਾ ਪੁਲਿਸ ਨੂੰ ਗੋਸਲ ਬਾਰੇ ਕਾਫੀ ਸਬੂਤ ਵੀ ਭੇਜੇ ਨੇ, ਜਿਨ੍ਹਾਂ 'ਚ ਅੱਤਵਾਦੀ ਪੰਨੂ ਨਾਲ ਪੈਸਿਆਂ ਦਾ ਲੈਣ ਦੇਣ ਅਤੇ ਹੋਰ ਸਬੂਤ ਵੀ ਸ਼ਾਮਲ ਨੇ। ਤੇ ਉਧਰ ਹੀ ਜੇ ਗੱਲ ਕਰ ਲਈਏ, ਅੱਤਵਾਦੀ gurpatwant pannu ਕੋਲ ਅਮਰੀਕਾ ਤੇ ਕੈਨੇਡਾ ਦੋਵਾਂ ਦੇਸ਼ਾਂ ਦੀ ਨਾਗਰਿਕਤਾ ਹੈ ਤੇ ਪੰਨੂ ਪੰਜਾਬ ਦਾ ਰਹਿਣ ਵਾਲਾ ਹੈ ਤੇ ਭਾਰਤ ਸਰਕਾਰ ਨੇ ਪਹਿਲਾਂ ਹੀ ਐਸਐਫਜੇ ਨੂੰ ਅੱਤਵਾਦੀ ਸੰਗਠਨ ਐਲਾਨਿਆ ਤੇ ਵੀਹ ਸੌ ਵੀਹ 'ਚ Pannu ਨੂੰ ਵੀ ਅੱਤਵਾਦੀ ਐਲਾਨ ਦਿੱਤਾ ਤੇ ਪੰਨੂ ਖਿਲਾਫ ਭਾਰਤ 'ਚ ਸੌ ਤੋਂ ਵੱਧ ਮਾਮਲੇ ਦਰਜ ਨੇ, ਜਿਸ 'ਚ ਤਕਰੀਬਨ ਸੱਠ ਤੋਂ ਵੱਧ ਤਾਂ ਪੰਜਾਬ 'ਚ ਹੀ ਨੇ। ਖੈਰ, canada police ਨੇ ਪੰਨੂ ਦੇ ਖਾਸਮ ਖਾਸ ਨੂੰ ਇੰਦਰਜੀਤ ਗੋਸਲ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਵੇਖਣਾ ਹੋਵੇਗਾ ਕਿ ਅੱਗੇ ਇਸ ਦੇ ਉੱਤੇ ਕੀ ਕੁਝ ਹੁੰਦਾ ਹੈ। ਤੇ ਇਹ ਖਬਰ ਇਸ ਲਈ ਪੰਜਾਬੀਆਂ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਪੰਨੂ ਵੱਲੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੇ ਲਈ ਭੋਲੇ ਭਾਲੇ ਨੌਜਵਾਨਾਂ ਨੂੰ ਵਰਗਲਾਇਆ ਜਾਂਦਾ ਹੈ ਕੁਝ ਡਾਲਰਾਂ ਪਿੱਛੇ, ਜਿਹੜੇ ਕਿ ਉਹਨਾਂ ਨੂੰ ਨਹੀਂ ਮਿਲਦੇ, ਪਰ ਫਿਰ ਵੀ ਜਿਹੜੇ ਨੌਜਵਾਨ ਨੇ ਉਸ ਦੀ ਗੱਲਾਂ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਗਲਤ ਕਦਮ ਚੱਕ ਲੈਂਦੇ ਨੇ, ਜਿਸ ਦਾ ਖਮਿਆਜਾ ਉਹਨਾਂ ਦੀ ਫੈਮਿਲੀ ਨੂੰ ਭੁਗਤਣਾ ਪੈਂਦਾ ਹੈ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਮੂਵਮੈਂਟ ਦੇ ਨਾਲ ਜੁੜ ਕੇ ਕੁਝ ਵੀ ਐਸਾ ਤਰ੍ਹਾਂ ਨਾ ਕਰੋ ਜਿਸ ਦੇ ਨਾਲ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜਿਹੜੀਆਂ ਸਲਾਖਾਂ ਦਾ ਸਾਹਮਣਾ ਕਰਨਾ ਪਵੇ ਤੇ ਕਾਨੂੰਨੀ ਜਿਹੜੇ ਦਾਅ ਪੇਚ ਨੇ ਉਹਨਾਂ ਦੇ ਵਿੱਚ ਫਸਣਾ ਪਵੇ, ਕਿਉਂਕਿ ਜਿਹੜਾ ਕ੍ਰਾਈਮ ਕਰ ਲੈਂਦਾ ਹੈ ਉਸ ਦੇ ਲਈ ਜੇਲ੍ਹ ਹੀ ਅਖੀਰਲੀ ਰਾਸਤਾ ਬਣ ਜਾਂਦੀ ਹੈ। ਪਰ ਦੂਸਰੇ ਪਾਸੇ ਅੱਤਵਾਦੀ ਪੰਨੂ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਤੇ ਜਿਸ ਕਾਰਨ ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਨੇ ਕੈਨੇਡਾ ਦੇ ਵਿੱਚ ਵੱਧ ਚੁੱਕੀਆਂ ਨੇ ਤੇ ਅਮਰੀਕਾ ਦੇ ਵਿੱਚ ਵੀ ਵੱਧ ਚੁੱਕੀਆਂ ਨੇ। ਤੇ ਹੁਣ ਕੈਨੇਡਾ ਦੇ ਨਾਲ ਮੁਲਾਕਾਤ ਤੋਂ ਬਾਅਦ ਲਗਾਤਾਰ ਜਿਹੜੀ ਕਾਰਵਾਈ ਹੈ ਉਹ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਅੱਗੇ ਇਸ ਮਸਲੇ ਦੇ ਉੱਤੇ ਕੀ ਕੁਝ ਨਿਕਲ ਕੇ ਹੋਰ ਸਾਹਮਣੇ ਆਉਂਦਾ ਹੈ। ਖੈਰ, ਕ੍ਰਾਈਮ ਚਾਰਟ ਦੀ ਸਟੋਰੀ 'ਚ ਅੱਜ ਇੰਨਾ ਹੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡਾ ਕੀ ਕੁਝ ਕਹਿਣਾ ਹੈ।